ਅੱਗੇ ਰਸੋਈ ਵਿੱਚ ਜੁੱਤੀ ਨਹੀਂ ਕੋਈ ਲੈ ਕੇ ਜਾਂਦਾ ਸੀ, ਅੱਜ ਜੁੱਤੀਆਂ ਤੋਂ ਬਿਨਾਂ ਰਸੋਈਆਂ 'ਚ ਲੰਗਰ ਨਹੀਂ ਬਣਦਾ, ਪ੍ਰਸ਼ਾਦੇ ਨਹੀਂ ਬਣਦੇ, ਨੰਗੇ ਸਿਰ ਕਰਕੇ ਆਪਾਂ ਉੱਦਾਂ ਹੀ ਤੁਰੇ ਫਿਰਦੇ ਹਾਂ, ਕੋਈ ਬਾਣੀ ਨਹੀਂ ਪੜ੍ਹਦਾ। ਪਰਿਵਾਰਾਂ ਦੇ ਹਾਲ ਕੀ ਹੈ ਅੱਜ? ਸੋ ਭਾਈ ਇਹ ਗੱਲਾਂ ਨਾਲ ਨਾਲ ਵਿਚਾਰਨ ਯੋਗ ਹੈ। ਸੁੱਚ ਪਵਿੱਤਰਤਾ ਵੱਧ ਤੋਂ ਵੱਧ ਰੱਖਿਆ ਕਰੋ, ਮਰਜ਼ਾਦਾ ਰੱਖਿਆ ਕਰੋ, ਤਾਂ ਕਿ ਇਹਦੇ ਵਿੱਚ ਗੁਰੂ ਦੀ ਕਿਰਪਾ ਤੁਹਾਨੂੰ ਪ੍ਰਾਪਤ ਹੋਣੀ ਹੈ। ਜਿੰਨਾ ਭੈ ਅਦਬ ਹੋਏਗਾ, ਭੈ ਬਿਨ ਭਗਤ ਨਾ ਹੋਏ ਤੇਰੀ, ਬਿਨਾਂ ਡਰ ਤੋਂ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ। ਸੁੱਚ ਗੁਰੂ ਦਾ, ਮਰਜ਼ਾਦਾ ਦਾ, ਪਰਮੇਸ਼ਰ ਦਾ ਭੈ ਅਦਬ ਡਰ ਪੈਦਾ ਕਰਦੀ ਹੈ ਸਾਡੇ ਮਨ ਵਿੱਚ। ਸੁੱਚ ਜਿਹੜੀ ਹੈ ਨਾ, ਇਹ ਸਾਡੇ ਮਨ ਵਿੱਚ ਭੈ ਅਦਬ ਸਤਕਾਰ ਪੈਦਾ ਕਰਦੀ ਹੈ। ਸੁੱਚ ਹੋਵੇ ਤਾਂ ਸੱਚ ਪਾਈਐ, ਸੁੱਚ ਹੋਵੇਗੀ ਤਾਂ ਸੱਚੇ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੋਏ। ਸੁੱਚਮ ਰੱਖਣੀ ਪ੍ਰਾਤਨ ਗੁਰਸਿੱਖ ਬਹੁਤ ਸੁੱਚਮ ਰੱਖਦੇ ਸਨ। ਜੀਵਨ ਪੜ੍ਹ ਕੇ ਤੁਸੀਂ ਵੇਖ ਲਓ। ਇਸ ਕਰਕੇ ਭਾਈ ਸੁੱਚ ਦੇ ਨਾਲ, ਪਵਿੱਤਰਤਾ ਦੇ ਨਾਲ ਸਾਰੇ ਬਰਤਨਾਂ।